ਹਾਂਜੀ, 12th class students, ਇਹ ਹੈਗੇ ਨੇ ਜਿਹੜੇ ਕਿ ਤੁਹਾਡੇ September exam ਦੇ ਲਈ ਇੰਪੋਰਟੈਂਟ ਪੱਤਰ। ਪੱਤਰ ਤੁਹਾਡੇ ਸਿਲੇਬਸ ਦੇ ਵਿੱਚ ਹੈਗੇ ਨੇ ਟੋਟਲ 7, ਠੀਕ ਹੈ, 7 ਨੇ ਜਿਹੜੇ ਸੋਲਵਡ ਨੇ ਤੁਹਾਡੀ ਬੁੱਕ ਦੇ ਵਿੱਚ। ਇਹਦੇ ਵਿੱਚੋਂ ਅਗਰ ਤੁਸੀਂ ਫਸਟ 4 ਵੀ ਕਰ ਲਏ ਤਾਂ ਵੀ ਤੁਹਾਨੂੰ ਐਗਜ਼ਾਮ ਦੇ ਵਿੱਚ ਆ ਜਾਣਾ, ਫਸਟ 4 ਜਾਂ ਲਾਸਟ 4, ਠੀਕ ਹੈ। ਸੋ ਇਹਦੇ ਵਿੱਚ ਆਪਾਂ ਫਸਟ 4 ਕਰਾਂਗੇ। ਜਿਵੇਂ ਕਿ ਇਹਦੇ ਵਿੱਚ ਤੁਸੀਂ ਪੜ੍ਹੇ ਲਿਖੇ ਨੌਜਵਾਨ, ਆਪਣੀ ਯੋਗਤਾ ਦੱਸਦੇ ਹੋਏ ਤੁਸੀਂ ਨਜ਼ਦੀਕੀ ਬੈਂਕ ਤੋਂ ਕਰਜ਼ਾ ਲੈਣਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਐਡਰੈਸ ਲਿਖਣਾ। ਅਗਰ ਉੱਥੇ ਐਡਰੈਸ ਮੈਂਸ਼ਨ ਕੀਤਾ ਹੋਇਆ ਫਿਰ ਤਾਂ ਉਹੀ ਲਿਖਣਾ, ਨਹੀਂ ਤੁਸੀਂ ਆਪਣੇ ਕੋਲੋਂ ਜਿਹੜਾ ਮਰਜ਼ੀ ਲਿਖ ਸਕਦੇ ਹੋ। ਹਵਾਲਾ ਨੰਬਰ ਮਤਲਬ ਕਿ ਪੱਤਰ ਨੰਬਰ ਹੁੰਦਾ ਇਹ 1 2 3, ਜਿਹੜਾ ਮਰਜ਼ੀ ਤੁਸੀਂ ਚਾਹੇ 100 ਵਾਲੀ ਗਿਣਤੀ 'ਚ ਲਿਖ ਦਿਓ, 102, 103, ਚਾਹੇ ਤੁਸੀਂ 500 ਵਾਲੀ 'ਚ ਲਿਖ ਦਿਓ, ਚਾਹੇ 1000 ਵਾਲੀ 'ਚ ਲਿਖ ਦਿਓ, ਜਿਵੇਂ ਮਰਜ਼ੀ ਲਿਖ ਸਕਦੇ ਹੋ ਇਹ ਹਵਾਲਾ ਨੰਬਰ। ਉਸ ਤੋਂ ਬਾਅਦ ਸੇਵਾ ਵਿਖੇ ਲਿਖਣੀ ਕਿਹਨੂੰ, ਹੁਣ ਬੈਂਕ ਦੇ ਵਿੱਚ ਆਪਾਂ ਨੇ ਲਿਖਣੀ ਆ ਤਾਂ ਸ਼ਾਖਾ ਪ੍ਰਬੰਧਕ ਸਾਹਿਬ ਜਾਂ manager Sahib, State Bank of India, ਅੱਗੇ ਜ਼ਿਲ੍ਹਾ। ਸਵੈ ਰੁਜ਼ਗਾਰ ਚਲਾਉਣ ਲਈ ਕਰਜ਼ਾ ਲੈਣ ਵਾਸਤੇ ਇਹਦੇ ਵਿੱਚ ਤੁਸੀਂ ਆਪਣੇ ਕੋਲੋਂ ਲਿਖ ਸਕਦੇ ਹੋ ਆਪਣੇ ਵੇਰਵੇ ਵੀ ਤੁਸੀਂ ਪਲੱਸ 2 ਕੀਤੀ ਹੋਈ ਹੈ, ਠੀਕ ਹੈ, ਸਰਕਾਰੀ ਨੌਕਰੀ ਦੀ ਥਾਂ 'ਤੇ ਤੁਸੀਂ ਡੈਰੀ ਫਾਰਮਿੰਗ ਦਾ ਕਾਰੋਬਾਰ ਕਰਨਾ ਚਾਹੁੰਦੇ ਹੋ ਅਤੇ ਇਹਦੇ ਲਈ ਤੁਹਾਡੇ ਕੋਲ ਕੀ ਕੀ ਯੋਗਤਾ ਤਾਂ ਕਿ ਤੁਹਾਨੂੰ ਕਰਜ਼ਾ ਮਿਲ ਸਕੇ। ਤੁਸੀਂ ਪਲੱਸ 2 ਪਾਸ ਕਰਨ ਤੋਂ ਬਾਅਦ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ ਪਸ਼ੂ ਪਾਲਣ ਕਿੱਤੇ ਬਾਰੇ ਸਿਖਲਾਈ ਹਾਸਲ ਕੀਤੀ ਹੋਈ ਆ। ਤੁਹਾਡੇ ਕੋਲ 5 ਏਕੜ ਜ਼ਮੀਨ ਹੈ ਜਿਸ 'ਤੇ ਪਸ਼ੂਆਂ ਲਈ ਹਰਾ ਚਾਰਾ ਬੀਜਿਆ ਜਾ ਸਕਦਾ। ਘਰ ਖੇਤਾਂ ਵਿੱਚ ਬਣਿਆ ਹੋਇਆ ਜਿੱਥੇ ਲੋੜ ਦੇ ਅਨੁਸਾਰ ਪਸ਼ੂਆਂ ਲਈ ਸ਼ੈੱਡ ਬਣਾਇਆ ਜਾ ਸਕਦਾ ਅਤੇ ਥੋੜ੍ਹੀ ਥੋੜ੍ਹੀ ਬੱਚਤ ਕਰਕੇ ਬੱਚਤ ਖਾਤੇ ਵਿੱਚੋਂ ਤੁਹਾਡੇ 'ਚ 1 ਲੱਖ ਰੁਪਇਆ, ਜਿਹਦੇ ਨਾਲ ਤੁਸੀਂ ਆਪਣਾ ਡੈਰੀ ਫਾਰਮਿੰਗ ਕਿੱਤਾ ਚਲਾ ਸਕਦੇ ਹੋ। ਅਤੇ ਪਸ਼ੂਆਂ ਲਈ ਤੂੜੀ ਸਾਂਭਣ ਲਈ ਪਹਿਲਾਂ ਹੀ ਤੋਂ ਤੁਹਾਡੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਕਿੰਨੀ ਕੁਆਂਟਲ ਤੂੜੀ ਪੈ ਸਕਦੀ ਆ ਅਤੇ ਆਸ-ਪਾਸ ਦੇ ਖੇਤਰਾਂ ਵਿੱਚ ਕੋਈ ਡਾਇਰੀ ਪ੍ਰੋਸੈਸਿੰਗ ਯੂਨਿਟ ਨਹੀਂ ਹੈਗੀ, ਜਿਸ ਕਰਕੇ ਤੁਸੀਂ ਆਪਣਾ ਜਿਹੜੇ ਕਿ ਕਾਰੋਬਾਰ ਵਧੀਆ ਸਫਲਤਾ ਨਾਲ ਚਲਾ ਸਕੋਗੇ। ਸੋ ਇਹ ਚੀਜ਼ਾਂ ਨੂੰ ਦੱਸ ਦਿਓ ਤੁਸੀਂ ਕਹਿਣਾ ਪੁੱਛਣਾ ਕਿ ਤੁਸੀਂ ਕਿੰਨਾ ਮੈਨੂੰ ਕਰਜ਼ਾ ਮਿਲ ਸਕਦਾ, ਕਿੰਨੀ ਉਹ 'ਤੇ ਜਿਹੜੀ ਕਿ ਕਿਸ਼ਤ ਕਿਸ ਪ੍ਰਕਾਰ ਵਾਪਸ ਕਰਨਾ ਹੋਊਗਾ, ਕਿੰਨੀਆਂ ਕਿਸ਼ਤਾਂ ਹੋਣਗੀਆਂ, ਕਿੰਨਾ ਵਿਆਜ ਲੱਗੂਗਾ ਅਤੇ ਕਿਹੜੇ ਕਿਹੜੇ ਦਸਤਾਵੇਜ਼ ਲੱਗਣਗੇ ਉਹ ਤੁਹਾਨੂੰ, ਤਾਂ ਕਿ ਸਾਰੀ ਚੀਜ਼ਾਂ ਬਾਰੇ ਦੱਸਿਆ ਜਾਵੇ, ਕਿੰਨੀ ਸਬਸਿਡੀ ਮਿਲੂਗੀ। ਧੰਨਵਾਦ ਸਾਹਿਤ। ਅੱਗੇ ਸਾਹਿਤ ਦੇ ਵਿੱਚ ਸੱਸੇ ਨੂੰ ਕੰਨਾ ਨਹੀਂ ਪਾਉਣਾ ਹੈਗਾ, ਠੀਕ ਹੈ, ਉਹ ਸਾਹਿਤ ਬਣ ਜਾਣਾ, ਆਪਣੇ ਸਹਿਤ ਪਾਉਣਾ। ਧੰਨਵਾਦ ਸਾਹਿਤ ਆਪ ਜੀ ਦਾ ਹਿੱਤੂ ਜਾਂ ਆਗਿਆਕਾਰੀ। ਅੱਗੇ ਹੈਗਾ ਤੁਹਾਡੇ ਪਿੰਡ ਦੇ ਵਿੱਚ ਕਲੱਬ ਵੱਲੋਂ ਪੰਚਾਇਤਾਂ ਦੇ ਸਹਿਯੋਗ ਨਾਲ ਪੁਸਤਕਾਲਿਆ ਖੋਲ੍ਹਿਆ ਗਿਆ, ਮਤਲਬ ਕਿ ਲਾਇਬ੍ਰੇਰੀ ਖੋਲ੍ਹੀ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਇੱਕ ਲਾਇਬ੍ਰੇਰੀਅਨ ਹੋ ਉਹਦੇ ਵੱਲੋਂ ਅਤੇ ਉਸਦੇ ਲਾਇਬ੍ਰੇਰੀ ਦੇ ਲਈ ਤੁਸੀਂ ਪੁਸਤਕਾਂ ਮੰਗਵਾਉਣੀਆਂ ਨੇ, ਜਿਸ ਦੇ ਲਈ ਵੱਖ ਵੱਖ ਜਿਹੜੇ ਪੁਸਤਕ ਵਿਕਰੇਤਾਵਾਂ ਨੇ ਉਹਨਾਂ ਨੂੰ ਪੱਤਰ ਲਿਖਣਾ, ਜਿਹਦੇ ਵਿੱਚ ਤੁਸੀਂ ਵੱਖ ਵੱਖ ਕੋਟੇਸ਼ਨਾਂ ਦੀ ਮੰਗ ਕਰਨੀ ਆ, ਮਤਲਬ ਕਿ ਬੁੱਕਸ ਤੁਸੀਂ ਜਿਹੜੀ ਕਿ ਡਿਮਾਂਡ ਰੱਖਣੀ ਆ।
ਪਹਿਲਾਂ ਐਡਰੈਸ, ਫਿਰ ਮੁੱਖ ਪ੍ਰਬੰਧਕ, ਠੀਕ ਹੈ। ਇੱਥੇ ਜਿਹੜਾ ਮਰਜ਼ੀ, ਚਾਹੇ ਤੁਸੀਂ ਜਿਹੜਾ ਮਰਜ਼ੀ ਬੁੱਕ ਡਿਪੂ ਲਿਖ ਸਕਦੇ ਹੋ, ਮਲਹੋਤਰਾ ਬੁੱਕ ਡਿਪੂ, ਜੋ ਮਰਜ਼ੀ। ਜਲੰਧਰ। ਲਾਇਬ੍ਰੇਰੀ ਵਾਸਤੇ ਪੁਸਤਕਾਂ, ਲਾਇਬ੍ਰੇਰੀ ਪੁਸਤਕਾਂ ਵਾਸਤੇ ਕੋਟੇਸ਼ਨਾਂ ਦੀ ਮੰਗ। ਸ਼੍ਰੀਮਾਨ ਜੀ, ਮੇਰੇ ਪਿੰਡ ਦੇ ਵਿੱਚ ਜਿਹੜੇ ਕਿ ਯੁਵਕ ਭਲਾਈ ਵੱਲੋਂ ਕਲੱਬ ਜਿਹੜਾ ਸੀ, ਉਹਦੇ ਵੱਲੋਂ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਲਾਇਬ੍ਰੇਰੀ ਦਾ ਨਾਮ ਹੈ। ਇੱਥੇ ਤੁਸੀਂ ਕਿ ਜਿਹੜਾ ਮਰਜ਼ੀ ਨੇਮ ਲਿਖ ਸਕਦੇ ਹੋ। ਭਾਈ ਵੀਰ ਸਿੰਘ ਲਾਇਬ੍ਰੇਰੀ ਖੋਲ੍ਹੀ ਗਈ ਆ ਅਤੇ ਲਾਇਬ੍ਰੇਰੀ ਲਈ ਤੁਸੀਂ ਪੁਸਤਕਾਂ ਮੰਗਵਾਉਣ ਵਾਸਤੇ ਆਪ ਜੀ ਦੇ ਫਰਮ ਦੇ ਕੋਲੋਂ ਕੋਟੇਸ਼ਨਾਂ ਦੀ ਮੰਗ ਕਰ ਰਹੇ ਹੋ। ਪੰਜਾਬੀ, ਹਿੰਦੀ ਦੀਆਂ ਪੁਸਤਕਾਂ ਨੇ, ਜਿਹਦੇ ਵਿੱਚ ਕਵਿਤਾ, ਨਾਵਲ, ਇਕਾਂਗੀ, ਨਾਟਕ, ਕਹਾਣੀ, ਜੀਵਨੀ ਦੀਆਂ ਪੁਸਤਕਾਂ ਹੋਣਗੀਆਂ ਅਤੇ ਆਮ ਵਾਕਫੀ, ਮਤਲਬ ਕਿ ਆਮ ਜਾਣਕਾਰੀ ਨਾਲ ਸੰਬੰਧਿਤ, GK, ਠੀਕ ਹੈ, ਜਨਰਲ ਨੌਲੇਜ ਨਾਲ ਸੰਬੰਧਿਤ ਪੁਸਤਕਾਂ। ਥਰਡ ਹੈਗਾ ਖੇਤੀਬਾੜੀ ਅਤੇ ਸਹਾਇਕ ਕਿੱਤਿਆਂ ਨਾਲ ਸੰਬੰਧਿਤ ਪੁਸਤਕਾਂ, ਬਾਲ ਸੰਭਾਲ, ਰਸੋਈ ਸਿੱਖਿਆ, ਸਿਹਤ ਅਤੇ ਖੇਡਾਂ ਨਾਲ ਸੰਬੰਧਿਤ ਪੁਸਤਕਾਂ, ਸ਼ਬਦਕੋਸ਼, ਡਿਕਸ਼ਨਰੀ ਅਤੇ ਹਵਾਲਾ ਪੁਸਤਕਾਂ, ਪੰਜਾਬੀ ਲੋਕ ਸਾਹਿਤ ਨਾਲ ਸੰਬੰਧਿਤ ਪੁਸਤਕਾਂ ਅਤੇ ਅੰਗਰੇਜ਼ੀ ਦੀ ਆਮ ਜਾਣਕਾਰੀ ਨਾਲ ਸੰਬੰਧਿਤ ਪੁਸਤਕਾਂ ਅਤੇ ਅੰਗਰੇਜ਼ੀ ਭਾਸ਼ਾ ਨੂੰ ਸਿੱਖਣ ਲਈ ਜਿਹੜੇ ਕਿ ਅਭਿਆਸੀ ਪੁਸਤਕਾਂ ਨੇ ਉਹ। ਇਹ ਸਾਰੀਆਂ ਵੰਨਗੀ ਤੁਹਾਨੂੰ ਪੁਸਤਕਾਂ ਛੋਟ ਕਿੰਨੀ ਦੇਣਗੇ ਉਹ 'ਤੇ ਨਾਲ, ਠੀਕ ਹੈ, ਉਹ ਵੀ ਪ੍ਰਤੀਸ਼ਤ ਦੇ ਵਿੱਚ ਦੱਸੀ ਜਾਵੇ। ਅਤੇ ਕੋਟੇਸ਼ਨਾਂ 'ਤੇ ਜਿਹੜੇ ਕਿ ਫਰਮ ਦਾ ਨਾਂ ਅਤੇ ਐਡਰੈਸ ਜ਼ਰੂਰ ਛਪਿਆ ਵਾ ਹੋਵੇ ਅਤੇ ਦਸਤਖਤ ਸਮੇਤ ਮੋਹਰ ਲੱਗੀ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਪੁਸਤਕਾਂ ਦੇ ਨਾਂ 'ਤੇ ਕੀਮਤ ਜਿਹੜੇ ਕਿ ਸਪਸ਼ਟ ਰੂਪ ਦੇ ਵਿੱਚ ਲਿਖਤ ਹੋਣਾ ਚਾਹੀਦਾ। ਵੱਖ ਵੱਖ ਫਰਮਾਂ ਤੋਂ ਕੋਟੇਸ਼ਨਾਂ ਲੈਣ ਉਪਰੰਤ ਜਿਹੜੇ ਕਿ ਜੇ ਤੁਹਾਨੂੰ ਕੋਈ ਸੇਵਾ ਦਾ ਮੌਕਾ ਦਿੱਤਾ ਗਿਆ ਤਾਂ ਸਾਰੀਆਂ ਪੁਸਤਕਾਂ ਸਾਫ਼ ਸੁਥਰੀਆਂ ਅਤੇ ਮਤਲਬ ਕਿ ਵਧੀਆ ਹੋਣੀਆਂ ਚਾਹੀਦੀਆਂ ਨੇ, ਨਵਾਂ ਐਡੀਸ਼ਨ ਹੋਣਾ ਚਾਹੀਦਾ। ਕਿਸੇ ਪੁਸਤਕ ਦਾ ਮੁੱਲ ਆ ਜਿਹੜੀ ਕਿ ਚੇਪੀ ਲਗਾ ਕੇ ਜਾਂ ਕੱਟ ਕੇ ਵਧਾਇਆ ਨਾ ਜਾਵੇ। ਜੇ ਕਿਸੇ ਪੁਸਤਕ ਉੱਤੇ ਉਸਦਾ ਮੁੱਲ ਛਪਿਆ ਨਹੀਂ ਤਾਂ ਉਸਦੀ ਕੀਮਤ ਸਬੂਤ ਸਹਿਤ ਦੱਸੀ ਜਾਵੇ ਅਤੇ ਔਡਰ ਕੀਤੀਆਂ ਪੁਸਤਕਾਂ ਦੀ ਸਮੇਂ ਸਿਰ ਸਪਲਾਈ ਕਰਨੀ ਜ਼ਰੂਰੀ ਹੋਊਗੀ। ਅੱਗੇ ਧੰਨਵਾਦ ਸਹਿਤ, ਠੀਕ ਹੈ। ਥਰਡ ਹੈਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਿਸਾਨ ਮੇਲਾ ਲਗਾਇਆ ਜਾਣਾ, ਉਹਦੇ ਵਿੱਚ ਤੁਸੀਂ ਸਟਾਲ ਲਗਾਉਣੀ ਆ ਤਾਂ ਮੇਲਾ ਪ੍ਰਬੰਧਕ ਨੂੰ ਪੱਤਰ ਲਿਖਣੀ ਆ। ਪਹਿਲਾਂ ਐਡਰੈਸ, ਮੁੱਖ ਖੇਤੀਬਾੜੀ ਅਫਸਰ, ਖੇਤਰੀ ਖੋਜ ਕੇਂਦਰ ਪਟਿਆਲਾ। ਵਿਸ਼ਾ ਕਿਸਾਨ ਮੇਲੇ ਵਿੱਚ ਸਟਾਲ ਲਾਉਣ ਵਾਸਤੇ। ਸ਼੍ਰੀਮਾਨ ਜੀ, ਉਪਰੋਕਤ ਵਿਸ਼ੇ ਦੇ ਵਿੱਚ ਸੰਬੰਧ ਵਿੱਚ ਤੁਸੀਂ ਜਿਹੜੇ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਪਟਿਆਲਾ ਦੇ ਵਿੱਚ, ਇਹ ਤੁਸੀਂ ਜਿਹੜੀ ਮਰਜ਼ੀ ਡੇਟ ਮੈਂਸ਼ਨ ਕਰ ਸਕਦੇ ਹੋ, ਕਿਸਾਨ ਮੇਲਾ ਆਯੋਜਿਤ ਕੀਤਾ ਜਾਣਾ ਅਤੇ ਤੁਸੀਂ ਇਸ ਮੇਲੇ ਦੇ ਵਿੱਚ ਆਪਣੀ ਸਟਾਲ ਲਗਾਉਣੀ, ਜਿਹਦੇ ਵਿੱਚ ਤੁਹਾਡੇ ਕੋਲ ਕੀ ਕੀ ਖਾਦ ਪਦਾਰਥ ਨੇ ਉਹ ਦੱਸਣੇ ਨੇ। ਮੈਂ ਆਪਣੇ ਹੱਥੀਂ ਘਰ ਦੇ ਵਿੱਚ ਅਚਾਰ ਤਿਆਰ ਕੀਤਾ ਹੋਇਆ, ਜਿਹਦੇ ਵਿੱਚ ਅੰਬ, ਨਿੰਬੂ, ਮਿਰਚ ਅਤੇ ਮਿਕਸ ਅਚਾਰ ਨੇ। ਮੇਰੇ ਪਤੀ ਖੇਤੀਬਾੜੀ ਨਾਲ ਸੰਬੰਧਿਤ ਮੱਖੀ ਪਾਲਣ ਦਾ ਕੰਮ ਕਰਦੇ ਨੇ, ਜਿਸ ਕਰਕੇ ਤੁਸੀਂ ਸਟਾਲ 'ਤੇ ਸ਼ੁੱਧ ਸ਼ਹਿਦ ਆ ਜਿਹੜੇ ਕਿ ਉਹ ਵੀ ਉਪਲਬਧ ਕਰਵਾ ਸਕਦੇ ਹੋ। ਮੈਂ ਆਪਣੇ ਘਰ ਦੇ ਵਿੱਚ ਗੁਣਵੱਤਾ ਭਰਪੂਰ ਵੱਖ ਵੱਖ ਭਾਂਤ, ਮਤਲਬ ਕਿ ਅਲੱਗ ਅਲੱਗ ਕਿਸਮ ਦੇ ਮੁਰੱਬੇ ਤਿਆਰ ਕੀਤੇ ਹੋਏ ਨੇ, ਜਿਹੜੇ ਕਿ ਸਟਾਲ ਰਾਹੀਂ ਵੀਰ ਭੈਣਾਂ ਨੂੰ ਵੇਚਿਆ ਜਾਊਗਾ। ਅਤੇ ਮੇਰੀ ਸਟਾਲ 'ਤੇ ਇਹ ਸਾਰੀ ਜਿਹੜੀ ਕਿ ਸਮੱਗਰੀ ਹੋਊਗੀ, ਉਹ ਸ਼ੁੱਧਤਾ, ਮਿਆਰ ਅਤੇ ਭਾਰ ਅਤੇ ਕੀਮਤ ਸੰਬੰਧੀ ਮੇਰੀ ਪੂਰੀ ਜ਼ਿੰਮੇਵਾਰੀ ਹੋਊਗੀ। ਅਤੇ ਇੱਥੇ ਇਹ ਦੱਸਣਾ ਵੀ ਬਣਦਾ ਕਿ ਮੈਂ ਆਪਣੇ ਗੁਣਵੱਤਾ ਵਾਲੇ ਖਾਦ ਪਦਾਰਥਾਂ ਕਰਕੇ ਕਈ ਥਾਵਾਂ ਤੋਂ ਸਨਮਾਨਿਤ ਵੀ ਹੋ ਚੁੱਕੀ ਹਾਂ। ਅਤੇ ਅੱਗੇ, ਆਪ ਜੀ ਦੇ ਉੱਤਰ ਦੀ ਉਡੀਕ ਦੇ ਵਿੱਚ ਵਿਸ਼ਵਾਸ ਪਾਤਰ, ਧੰਨਵਾਦ ਸਹਿਤ। ਠੀਕ ਹੈ, ਧੰਨਵਾਦ ਸਹਿਤ ਪਹਿਲਾਂ, ਫਿਰ ਆਪ ਜੀ ਦਾ ਵਿਸ਼ਵਾਸ ਪਾਤਰ ਜਾਂ ਆਪ ਜੀ ਦਾ ਹਿੱਤੂ। ਅਤੇ ਥਰਡ ਤੋਂ ਬਾਅਦ ਅੱਗੇ ਫੋਰਥ, ਤੁਹਾਡੇ ਕਸਬੇ ਦੇ ਵਿੱਚ ਦੋ ਪਹੀਆ ਵਾਹਨਾਂ ਦੀ ਮੰਗ ਵੱਧ ਰਹੀ ਹੈ, ਜਿਸ ਦੇ ਚੱਲਦੇ ਤੁਸੀਂ ਮੋਟਰਜ਼ ਦਿੱਲੀ ਏਜੰਸੀ ਤੋਂ ਲੈਣ ਲਈ ਆਪਣੀ ਯੋਗਤਾ, ਏਜੰਸੀ ਲੈਣੀ ਹੈ, ਉਹਦੇ ਤੁਸੀਂ ਆਪਣੀ ਯੋਗਤਾ ਅਤੇ ਸਮਰੱਥਾ ਦੱਸਦੇ ਹੋਏ ਪੱਤਰ ਲਿਖਣਾ ਤਾਂ ਕਿ ਤੁਹਾਨੂੰ ਏਜੰਸੀ ਮਿਲ ਸਕੇ। ਪਹਿਲਾਂ ਐਡਰੈਸ ਹੋ ਗਿਆ, ਫਿਰ ਮੁੱਖ ਪ੍ਰਬੰਧਕ ਹੀਰੋ ਮੋਟਰਸ, ਠੀਕ ਹੈ, ਬਸੰਤ ਵਿਹਾਰ, ਨਵੀਂ ਦਿੱਲੀ, ਇੱਥੇ ਐਡਰੈਸ ਹੋ ਗਿਆ। ਵਿਸ਼ਾ ਕੀ ਹੈ? ਦੋ ਪਹੀਆ ਵਾਹਨਾਂ ਦੀ ਏਜੰਸੀ ਲੈਣ ਵਾਸਤੇ। ਸ਼੍ਰੀਮਾਨ ਜੀ, ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਇਲਾਕੇ ਵਿੱਚ ਤੁਹਾਡੀ ਕੰਪਨੀ ਦੇ ਬਣੇ ਦੋ ਪਹੀਏ ਵਾਹਨਾਂ ਦੀ ਮੰਗ ਆ ਜਿਹੜੀ ਕਿ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਸ ਕਰਕੇ ਮੈਂ ਸੋਚਦਾ ਕਿ ਮੇਰੇ ਕਸਬੇ ਦੇ ਵਿੱਚ ਹੀਰੋ ਬਾਈਕ ਦੀ ਏਜੰਸੀ ਖੋਲ੍ਹੀ ਜਾਵੇ ਅਤੇ ਮੇਰੇ ਨਗਰ ਦੀ ਆਬਾਦੀ 10,000 ਦੇ ਲਗਭਗ ਆ। ਕੋਈ ਹੋਰ ਸ਼ਹਿਰ ਜਾਂ ਮੰਡੀ ਇਸ ਕਸਬੇ ਦੇ ਨਜ਼ਦੀਕ ਨਹੀਂ ਹੈਗਾ, ਜਿਸ ਕਰਕੇ ਨਵੀਂ ਏਜੰਸੀ ਖੋਲ੍ਹਣ ਦੇ ਨਾਲ ਪਹਿਲਾਂ ਸਥਾਪਿਤ ਕਾਰੋਬਾਰ ਕੋਈ ਵੀ ਪ੍ਰਭਾਵਿਤ ਨਹੀਂ ਹੋਊਗਾ। ਅਤੇ ਮੇਰੇ ਕੋਲ ਏਜੰਸੀ ਖੋਲ੍ਹਣ ਲਈ ਮੁੱਖ ਸੜਕ 'ਤੇ 2 ਕਨਾਲ ਜ਼ਮੀਨ ਆ, ਜਿਸ ਦੀ ਰਜਿਸਟਰੀ ਮੇਰੇ ਨਾਂ 'ਤੇ ਆ, ਅਤੇ ਮੇਰੇ ਕੋਲ ਬੱਚਤ ਖਾਤੇ ਵਿੱਚ ਏਜੰਸੀ ਖੋਲ੍ਹਣ ਲਈ 10 ਲੱਖ ਰੁਪਏ ਵੀ ਆ। ਅਤੇ ਮੇਰੀ ਵਿੱਦਿਅਕ ਯੋਗਤਾ MBA marketing ਹੈ, ਜਿਸ ਕਰਕੇ ਗਾਹਕਾਂ ਨਾਲ ਕਿਵੇਂ ਗੱਲਬਾਤ ਕਰਨੀ ਆ, ਸਾਰਾ ਵੀ ਨੌਲੇਜ ਦਾ, ਕੋਈ ਸਮੱਸਿਆ ਨਹੀਂ ਆਊਗੀ। ਅਤੇ ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪੱਤਰ। ਫਿਫਥ ਵੀ ਰੀਡ ਕਰ ਸਕਦੇ ਹੋ, ਜਸਟ ਇੱਕ ਵਾਰ ਰੀਡਿੰਗ ਕਰ ਲਿਓ। ਹਾਂਜੀ, ਇਹਦੇ ਵਿੱਚ ਫੋਟੋ ਸਟੇਟ ਮਸ਼ੀਨ ਆ, ਪਹਿਲਾਂ ਐਡਰੈਸ ਦਿੱਤਾ ਹੋਇਆ, ਫਿਰ ਉਹੀ ਲਿਖਣਾ, ਠੀਕ ਹੈ। ਫਿਰ ਜਿਸ ਤੋਂ ਖਰੀਦੀ ਸੀ, ਮੈਸਰਜ਼ ਮਾਡਰਨ ਇੰਜੀਨੀਅਰਿੰਗ ਟੈਕਨੋਲੋਜੀ, ਨੇੜੇ ਬੱਸ ਸਟੈਂਡ, ਲੁਧਿਆਣਾ। ਵਿਸ਼ਾ ਫੋਟੋ ਸਟੇਟ ਮਸ਼ੀਨ ਦੇ ਨੁਕਸਾਂ ਬਾਰੇ ਆ। ਸ਼੍ਰੀਮਾਨ ਜੀ, ਕਿ ਸਾਡੇ ਔਡਰ ਸੀ ਜਿਹੜੇ ਕਿ ਇੰਨੇ ਮਿਤੀ ਨੂੰ ਦਿੱਤਾ ਗਿਆ ਸੀ, ਇੰਨਾ ਔਡਰ ਨੰਬਰ ਸੀ। ਸਾਡੀ ਫਰਮ ਵੱਲੋਂ ਫੋਟੋ ਸਟੇਟ ਮਸ਼ੀਨ ਆ ਜਿਹੜੀ ਕਿ ਭੇਜੀ ਗਈ ਆ। ਇਸ ਸੰਬੰਧ ਦੇ ਵਿੱਚ 35,000 ਰੁਪਏ ਦਾ ਜਿਹੜੀ ਕਿ ਰਾਸ਼ੀ ਭੁਗਤਾਨ ਡਰਾਫਟ ਨੰਬਰ ਜਿਹੜਾ ਮਰਜ਼ੀ ਲਿਖ ਸਕਦੇ ਹੋ, ਇੱਥੇ ਡੇਟ ਵੀ ਸਟੇਟ ਬੈਂਕ ਆਫ ਇੰਡੀਆ ਰਾਹੀਂ ਦਿੱਤਾ ਗਿਆ ਸੀ। ਪਰੰਤੂ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜੀ ਫੋਟੋ ਸਟੇਟ ਮਸ਼ੀਨ ਆ, ਉਹ ਵਧੀਆ ਕੰਮ ਨਹੀਂ ਕਰ ਰਹੀ, ਠੀਕ। ਉਹਦੀਆਂ ਕਾਪੀਆਂ ਜਿਹੜੀ ਕਿ ਉਹ ਪ੍ਰਿੰਟ ਕਰ ਰਹੀ, ਉਹ ਧੁੰਦਲਾ ਕਰ ਰਹੀ ਹੈ ਅਤੇ ਕਈ ਵਾਰ ਕਾਗਜ਼ 'ਤੇ ਜਿਹੜੇ ਕਿ ਜ਼ਿਆਦਾ ਇੰਕ ਹੋ ਜਾਂਦੀ ਆ, ਕਾਲੇ ਕਾਲੇ ਧੱਬੇ ਦਿਖਾਈ ਦਿੰਦੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਫੋਟੋ ਸਟੇਟ ਕਰਦਿਆਂ ਕਾਗਜ਼ ਉਹਦੇ ਵਿੱਚ ਅਟੈਚ ਵੀ ਹੋ ਜਾਂਦਾ, ਵਿੱਚੇ ਫਸ ਜਾਂਦਾ।
ਅਤੇ ਅਸੀਂ ਇਸ ਦੇ ਵਿੱਚ ਸਿਆਹੀ ਦਾ ਪੱਧਰ ਵੀ ਦੇਖ ਲਿਆ ਠੀਕ ਕਰਕੇ, ਜਿਹੜਾ ਕਿ ਠੀਕ ਠਾਕ ਆ, ਬਟ ਇਹਦੇ ਨਾਲ ਕੋਈ ਵੀ ਉਹਦਾ ਮਤਲਬ ਕਿ ਸਹੀ ਨਹੀਂ ਹੋ ਰਿਹਾ। ਮਸ਼ੀਨ ਦੀ ਖਰਾਬੀ ਕਰਕੇ ਸਾਡਾ ਕਾਰੋਬਾਰ ਕਾਫੀ ਪ੍ਰਭਾਵਿਤ ਹੋ ਰਿਹਾ, ਨੁਕਸਾਨ ਹੋ ਰਿਹਾ। ਅਤੇ ਮਸ਼ੀਨ ਇੱਕ ਸਾਲ ਲਈ ਗਰੰਟੀ ਦੇ ਅਧੀਨ ਆ, ਵਾਰੰਟੀ ਦੇ ਅਧੀਨ। ਕਿਰਪਾ ਕਰਕੇ ਜਲਦੀ ਤੋਂ ਜਲਦੀ ਆਪਣੇ ਇੰਜੀਨੀਅਰ ਭੇਜ ਕੇ ਫੋਟੋ ਸਟੇਟ ਮਸ਼ੀਨ ਦਾ ਜਿਹੜਾ ਕਿ ਨੁਕਸ ਦੂਰ ਕਰਿਆ ਜਾਵੇ। ਅਤੇ ਕਿਰਪਾ ਕਰਕੇ ਸਾਡੇ ਦੁਆਰਾ ਜਿਹੜੀ ਕਿ ਦੱਸੀ ਗਈ ਸਮੱਸਿਆ ਨੂੰ ਸਮਝਦੇ ਹੋਏ ਲੋੜੀਂਦੀ ਜਿਹੜੀ ਕਿ ਤੁਸੀਂ ਕਾਰਵਾਈ ਕਰੋਗੇ। ਅਤੇ ਧੰਨਵਾਦ ਸਾਹਿਬ ਆਪ ਜੀ ਦਾ ਵਿਸ਼ਵਾਸ ਪਾਤਰ। Thanks.